ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਪ੍ਰਾਇਮਰੀ ਸਿੱਖਿਆ ਅਫਸਰ ਦੇ ਦਫ਼ਤਰ ਵਿੱਚ ਚੋਰਾਂ ਵੱਲੋਂ ਚੋਰੀ ਨੂੰ ਦਿੱਤਾ ਅੰਜਾਮ। ਪ੍ਰਾਇਮਰੀ ਸਿੱਖਿਆ ਅਫਸਰ ਦੇ ਦਫ਼ਤਰ ਵਿੱਚ ਚੋਰਾਂ ਵੱਲੋਂ ਤਾਲੇ ਤੋੜ ਕੇ ਚੋਰੀ ਕੀਤੀ ਗਈ। ਤਿੰਨ ਕਮਰਿਆਂ ਦੇ ਤਾਲੇ ਤੋੜੇ ਗਏ, ਵੱਖ-ਵੱਖ ਅਲਮਾਰੀਆਂ ਦੇ ਤਾਲੇ ਤੋੜੇ ਗਏ। ਇੱਕ ਪਾਸੇ ਟੀਚਰ ਦਿਵਸ ਮਨਾਇਆ ਜਾ ਰਿਹਾ ਹੈ, ਦੂਸਰੇ ਪਾਸੇ ਚੋਰਾਂ ਨੇ ਚੋਰੀ ਨੂੰ ਅੰਜਾਮ ਦਿੱਤਾ ਗਿਆ। ਪ੍ਰਾਇਮਰੀ ਅਫਸਰ ਗੁਰਪ੍ਰੀਤ ਸਿੰਘ ਗੋਲਡੀ ਨੇ ਦੱਸਿਆ ਕਿ ਸਵੇਰੇ ਸਮੇਂ ਨੀਨਾ ਰਾਣੀ ਪੀਅਨ ਵੱਲੋਂ ਦਫ਼ਤਰ ਵਿੱਚ ਆਈ ਤਾਂ ਉਸ ਨੇ ਦੇਖਿਆ ਕਿ ਤਾਲੇ ਟੁੱਟੇ ਹੋਏ ਹੈ। ਉਹਨਾਂ ਨੇ ਫੋਨ ਕਰਕੇ ਇਸ ਦੀ ਸੂਚਨਾ ਮੈਨੂੰ ਦਿੱਤੀ। ਜਦੋਂ ਮੈਂ ਦਫ਼ਤਰ ਪਹੁੰਚਿਆ ਤਾਂ ਦੇਖਿਆ ਕਿ ਇੱਕ ਬੈਟਰੀ, ਇਨਵਰਟਰ ਅਤੇ 14,000 ਰੁਪਏ ਦੀ ਨਕਦੀ ਚੋਰੀ ਕਰਕੇ ਲੈ ਗਏ। ਸਮਾਣਾ ਵਿੱਚ ਰੋਜ਼ਾਨਾ ਹੀ ਚੋਰਾਂ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਜਾਂਦਾ ਹੈ, ਪਰ ਪੁਲਿਸ ਪ੍ਰਸ਼ਾਸਨ ਹੱਥ ਤੇ ਹੱਥ ਧਰੇ ਬੈਠੀ ਹੈ। ਸੋ ਲੋੜ ਹੈ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਤੇ ਨੂਰੀ ਬਾਂਸਲ ਦੀ ਰਿਪੋਰਟ।
ਮੇਰਾ ਨਾਮ ਨੀਨਾ ਹੈ ਜੀ।
ਨੀਨਾ, ਕੀ ਕੰਮ ਕਰਦੇ ਹੋ ਉਰੇ?
ਮੈਂ ਜੀ ਸਫਾਈ ਦਾ ਕੰਮ ਕਰਦੀ ਹਾਂ।
ਕਿਵੇਂ ਪਤਾ ਲੱਗਿਆ ਚੋਰੀ ਹੋਈ ਤੁਹਾਨੂੰ?
ਮੈਨੂੰ ਇਹਦਾ ਜੀ ਗੇਟ ਖੁੱਲ੍ਹਿਆ ਤੀ ਆ ਕੇ, ਤੇ ਫਿਰ ਮੈਂ ਅੱਗੇ ਸਰ ਦਾ ਕਮਰੇ ਦਾ ਜਿੰਦਾ ਖੋਲ੍ਹਣ ਲੱਗਣਾ ਜਾਂਦੀ ਹੈ ਨਾ ਖੋਲ੍ਹਣ, ਪਹਿਲਾਂ ਇਹਨਾਂ ਦਾ ਹੀ ਖੋਲ੍ਹਦੀ ਹੈ ਤਾਲਾ। ਫਿਰ ਉਹ ਉੱਥੇ ਦੇਖਿਆ ਨੀਚੇ ਗਿਰਿਆ ਹੋਇਆ ਤਾ ਜਿੰਦਾ। ਤਿੰਨੋਂ ਲੋਕ, ਫਿਰ ਮੈਂ ਸਰ ਨੂੰ ਫੋਨ ਕਰਤਾ ਜਦੀ ਵੀ ਤੁਸੀਂ ਆ ਜਾਓ, ਵੀ ਸਰ ਪੁੱਛ ਵੀ ਰਹੇ ਤੇ ਵੀ ਕੀ ਚੋਰੀ ਹੋਇਆ, ਵੀ ਮੈਂ ਕਿਹਾ ਮੈਂ ਅੰਦਰ ਨਹੀਂ ਗਈ ਹੈ, ਵੀ ਤੁਸੀਂ ਬਸ ਆ ਜਾਓ ਜਲਦੀ। ਹਾਂਜੀ।
ਹਾਂਜੀ, ਮੈਂ ਗੁਰਪ੍ਰੀਤ ਸਿੰਘ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਮਾਣਾ 3 ਜੀ, ਤੇ ਇੱਥੇ ਤੈਨਾਤ ਹਾਂ। ਕੱਲ੍ਹ ਜਦੋਂ ਅੱਜ ਅਸੀਂ ਸਵੇਰੇ ਆਏ ਹਾਂ ਇੱਥੇ, ਦੇਖਿਆ ਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਹੈ, ਉਸਨੇ ਦੇਖਿਆ ਕਿ ਜਿੰਦੇ ਟੁੱਟੇ ਪਏ ਨੇ ਸਾਡੇ ਤਿੰਨ ਕਮਰਿਆਂ ਦੇ, ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਸਟਾਫ ਸਾਰਾ ਅਸੀਂ ਆਏ। ਜਦੋਂ ਅਸੀਂ ਆ ਕੇ ਦੇਖਿਆ ਤਾਂ ਤਿੰਨੇ ਕਮਰਿਆਂ ਦੇ ਜਿੰਦੇ ਉਹਨਾਂ ਨੇ ਤੋੜ ਰੱਖੇ ਸੀ ਤੇ ਹਰ ਇੱਕ ਅਲਮਾਰੀ ਜਿਹੜੀ ਵੀ ਆਫਿਸ ਦੀ ਸੀ, ਸਾਰਿਆਂ ਦੇ ਉਹਨਾਂ ਦੇ ਜਿੰਦੇ ਤੋੜ ਰੱਖੇ ਨੇ ਤੇ ਕਈ ਟੇਬਲ ਦੇ ਦਰਾਜ਼ਾਂ ਵੀ ਤੋੜ ਰੱਖੀਆਂ, ਜਿੰਦੇ ਲੱਗੇ ਹੋਏ ਸੀ। ਤੇ ਉਹ ਇੱਕ ਦਰਾਜ਼ ਦੇ ਵਿੱਚ ਮਿਡ ਡੇ ਮੀਲ ਮੈਨੇਜਰ ਹੈ ਸਾਡਾ ਹਰਜੀਤ ਸਿੰਘ, ਉਹਦੇ ਬਾਰਦਾਨੇ ਦੇ ਪੈਸੇ ਆਏ ਹੋਏ ਸੀ ਸਕੂਲਾਂ 'ਚੋਂ, ਜਿਹੜਾ ਬਾਰਦਾਨਾ ਜਾਂਦਾ ਮਿਡ ਡੇ ਮੀਲ ਦਾ, ਉਹ 14,000 ਰੁਪਏ ਦੇ ਲਗਭਗ ਉਹਦੇ ਕਹਿਣ ਦੇ ਮੁਤਾਬਿਕ ਹੈਗਾ ਸੀ, ਉਹ ਚੋਰੀ ਹੋ ਗਿਆ। ਤੇ ਇੱਕ ਇਨਵਰਟਰ ਤੇ ਬੈਟਰਾ ਸੀ ਸਾਡੇ ਦਫ਼ਤਰ ਦਾ, ਉਹ ਵੀ ਚੋਰੀ ਕਰਕੇ ਲੈ ਗਏ ਨੇ। ਤੇ ਦੇਖੋ,
ਕਿੰਨੇ ਕਮਰਿਆਂ ਦੇ ਤਾਲੇ ਤੋੜੇ ਉਹਨਾਂ ਨੇ?
ਉਹਨਾਂ ਨੇ ਜੀ ਤਿੰਨ ਕਮਰਿਆਂ ਦੇ ਤਾਲੇ ਤੋੜੇ ਨੇ।
ਤਿੰਨ ਕਮਰਿਆਂ ਦੇ। ਤਿੰਨ ਕਮਰੇ ਪੂਰੀ ਛਾਣਬੀਣ ਕੀਤੀ ਉਹਨਾਂ ਨੇ?
ਹਾਂਜੀ, ਪੂਰੀ ਛਾਣਬੀਣ, ਹਰ ਇੱਕ ਅਲਮਾਰੀ ਉਹਨਾਂ ਨੇ ਖੋਲ੍ਹੀ, ਹਰ ਇੱਕ ਕਾਗਜ਼ ਪੱਤਰ ਦੇਖਿਆ ਤੇ ਹਰ ਇੱਕ ਟੇਬਲ ਦੀ, ਇੱਥੇ ਸੱਤ ਅੱਠ ਟੇਬਲ ਨੇ, ਸਾਰਿਆਂ ਦੀ ਟੇਬਲਾਂ ਦੀ ਦਰਾਜ਼ਾਂ ਖੋਲ੍ਹੀਆਂ। ਬਸ ਉਹਨਾਂ ਨੂੰ ਕੁਛ ਉਹਨਾਂ ਦਰਾਜ਼ਾਂ ਵਿੱਚ ਤਾਂ ਮਿਲਿਆ ਨਹੀਂ, ਇੱਕ ਦਰਾਜ਼ ਦੇ ਵਿੱਚੋਂ 14,000 ਰੁਪਏ ਜ਼ਰੂਰ ਮਿਲ ਗਏ ਤੇ ਇੱਕ ਜਾਂਦੇ ਜਾਂਦੇ ਇਨਵਰਟਰ ਤੇ ਬੈਟਰਾ ਲੈ ਗਏ। ਦੇਖੋ, ਕੱਲ੍ਹ ਅਸੀਂ ਟੀਚਰ ਡੇ ਮਨਾ ਰਹੇ ਸੀ, ਚੋਰਾਂ ਨੇ ਸਾਨੂੰ ਟੀਚਰ ਡੇ ਦੇ ਦਿਨ ਵੀ ਨਹੀਂ ਬਖਸ਼ਿਆ, ਕਿਉਂਕਿ ਇਹ ਜਿਹੜਾ ਦਫ਼ਤਰ ਹੈ ਸਾਰੇ ਟੀਚਰਾਂ ਨਾਲ ਸੰਬੰਧਿਤ ਹੈ ਤੇ ਬੜਾ ਔਖਾ ਹੈ ਜੀ ਸਾਨੂੰ।
ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ ਹੁਣ ਤੱਕ?
ਅਸੀਂ ਹੁਣ ਪੁਲਿਸ ਨੂੰ FIR ਦਰਜ ਕਰਵਾਉਣ ਜਾ ਰਹੇ ਹਾਂ ਸਰ।